ਲਓ ਜੀ, ਮੇਰੇ ਵੀਰਾਂ ਲਈ ਉਹ ਪੌਦੇ ਆ ਗਏ ਜਿਹੜਾ 'ਚ ਮੈਂ ਕਿਹਾ ਸੀ ਟੋਕਰੇ ਭਰ ਭਰ ਕੇ ਫਲ ਆਊਗਾ।
ਅੱਛਾ ਜੀ।
ਉਹੀ ਬੂਟੇ ਰੀਅਲ ਦਿਖਾਉਣ ਜਾ ਰਿਹਾ। ਇਹ ਨਾ ਕਹੋ ਕਿ ਮੈਂ ਪਹਿਲਾਂ ਝੂਠ ਬੋਲਦਾ ਸੀ। ਇਕੱਲਾ ਆਪਾਂ ਨੇ ਅੱਜ ਆਹ ਫਲ ਹੀ ਦਿਖਾਉਣਾ ਵੀ ਟੋਕਰੇ ਭਰ ਭਰ ਕੇ ਫਲ ਆਉਂਦਾ ਇਹ ਬੂਟਿਆਂ ਨੂੰ।
ਆਉਂਦਾ ਹੈ।
ਆਉਂਦਾ ਹੈ।
ਲੈ ਵੀ ਮਿੱਤਰੋ, ਅਮਰੂਦ ਨੂੰ ਜਿਹੜਾ ਫਲ ਜਿਹੜਾ ਆ ਚੁੱਕਿਆ ਬਾਈ, ਦੇਖ ਸਕਦੇ ਹੋ ਬਾਈ, ਪੌਦੇ ਸਾਰੇ ਨਿੱਕੇ ਨਿੱਕੇ ਨੇ ਤੇ ਭਰੇ ਪਏ ਨੇ। ਸੋਨੀ ਬਾਈ ਖੜਿਆ ਵਿੱਚ। ਕਿਉਂ ਸੋਨੀ ਬਾਈ?
ਬਾਈ ਜੀ, ਸਹੀ ਗੱਲ ਆ। ਲਓ ਜੀ, ਮੇਰੇ ਵੀਰਾਂ ਲਈ ਉਹ ਪੌਦੇ ਆ ਗਏ ਜਿਹੜਾ 'ਚ ਮੈਂ ਕਿਹਾ ਸੀ ਟੋਕਰੇ ਭਰ ਭਰ ਕੇ ਫਲ ਆਊਗਾ।
ਅੱਛਾ ਜੀ।
ਉਹੀ ਬੂਟੇ ਰੀਅਲ ਦਿਖਾਉਣ ਜਾ ਰਿਹਾ। ਇਹ ਨਾ ਕਹੋ ਕਿ ਮੈਂ ਪਹਿਲਾਂ ਝੂਠ ਬੋਲਦਾ ਸੀ।
ਉੱਥੇ ਹੀ ਖੜਿਆ ਆਪਾਂ ਆ ਕੇ।
ਉੱਥੇ ਹੀ ਖੜਿਆ ਉਹੀ ਜਗ੍ਹਾ ਤੇ। ਲੈ ਤਰਸੇਮ ਬਾਈ, ਤੂੰ ਇੱਕ ਵਾਰ ਦਿਖਾ ਦੇ ਵੀ ਉਹੀ ਪੌਦੇ ਨੇ, ਕੋਈ ਆਪਾਂ ਜਾਦੂ ਨਹੀਂ ਕਰਿਆ ਬੂਟਿਆਂ ਦੇ ਉੱਪਰ।
ਲੈ ਵੀ ਕੱਲੇ ਕੱਲੇ ਪੱਤੇ ਦੇ ਕੋਲੇ ਬਾਈ ਅਮਰੂਦ ਲੱਗਿਆ ਹੋਇਆ।
ਤੁਸੀਂ ਅਕਾਊਂਟ ਕਰ ਲਓ ਵੀ ਥੱਲੇ ਤੋਂ ਲੈ ਕੇ, ਨੀਚੇ ਤੋਂ ਲੈ ਕੇ ਉੱਪਰ ਤੱਕ ਬੂਟੇ ਦਾ ਫਲ ਕਾਊਂਟ ਕਰ ਲਓ, ਘੱਟੋ ਘੱਟ 50-50, 60-60 ਅਮਰੂਦ ਲੱਗੇ ਹੋਏ ਨੇ।
ਹਾਂ ਜੀ,
ਮੰਨ ਕੇ ਚੱਲੀਏ ਕਿ 5-5, 10-10 ਕਿਲੋ ਅਮਰੂਦ ਪਹਿਲੇ ਸਾਲ ਹੀ ਫਲ ਆ ਗਿਆ, ਜਿਹੜਾ ਮੈਂ ਕਹਿੰਦਾ ਰਹਿਣਾ।
ਸਹੀ ਗੱਲ ਹੈ ਜੀ। ਤੇ ਸਾਈਜ਼ ਵੀ ਕੁਛ ਨਹੀਂ ਹਜੇ।
ਸਾਈਜ਼ ਕੁਛ ਨਹੀਂ ਬਾਈ ਜੀ।
ਹਾਂ
ਇੱਕ ਆਪਾਂ ਅਗਸਤ ਸਤੰਬਰ ਦੇ ਵਿੱਚ ਪਾਵਾਂਗੇ ਵੀਡੀਓ, ਉਸ ਟਾਈਮ ਉਰੇ ਕੱਟ ਕੇ ਦਿਖਾਵਾਂਗੇ।
ਪੱਕੀ ਗੱਲ ਹੈਗੀ।
ਪੱਕੀ ਗੱਲ ਹੈ ਜੀ। ਹੁਣ ਤੁਸੀਂ ਬਸ ਕੱਲਾ ਆਪਾਂ ਨੇ ਅੱਜ ਆਹ ਫਲ ਹੀ ਦਿਖਾਉਣਾ ਵੀ ਟੋਕਰੇ ਭਰ ਭਰ ਕੇ ਫਲ ਆਉਂਦਾ ਇਹ ਬੂਟਿਆਂ ਨੂੰ।
ਆਉਂਦਾ ਹੈ।
ਆਉਂਦਾ ਹੈ। ਜਿਹੜੀ ਆਪਣੀ ਵੀਡੀਓ ਮਿਲੀਅਨ ਚਲੀ ਗਈ ਸੀ ਨਾ, ਇਹ ਉਹ ਵੀਡੀਓ ਵਾਲਾ ਉਹ ਵਾਲਾ ਅਮਰੂਦ ਹੈ ਇਹ ਪੂਰਾ ਵਧੀਆ।
ਹਾਂਜੀ। ਲੈ ਵੀ ਮਿੱਤਰੋ, ਇਹ ਅਮਰੂਦ ਦੇ ਉੱਤੇ ਬਾਈ ਫਲ ਜਿਹੜਾ ਟੋਕਰੇ ਭਰ ਭਰ ਕੇ ਆਊਗਾ।
ਹਾਂ, ਤੁਸੀਂ ਦੇਖ ਲਓ ਬਾਈ, ਦੇਖ ਲਓ, ਤੁਸੀਂ ਚੈੱਕ ਕਰ ਲਓ, ਕੋਈ ਪੌਦਾ ਖਾਲੀ ਦਿਖਾ ਦਿਓ ਵੀ ਤੁਸੀਂ ਆ ਚੈੱਕ ਕਰ ਲਓ।
ਹਾਂ ਜੀ।
ਲਓ ਮਾਰੋ ਨਿਗਾਹ ਬਾਈ ਜੀ, ਟੋਕਰੇ ਭਰ ਭਰ ਕੇ ਕੀ ਆਏ ਮੰਨੋ ਵੀ ਕਰੇਟ ਭਰ ਭਰ ਕੇ 20-20 ਕਿਲੋ ਵਾਲੇ ਓਨਾ ਹੀ ਫਲ ਆ ਗਿਆ।
ਸਹੀ ਗੱਲ ਹੈ ਜੀ। ਸਹੀ ਗੱਲ।
ਲਓ ਮਾਰੋ ਮਿੱਤਰੋ,
ਲੈ ਵੀ ਮਿੱਤਰੋ, ਚੈੱਕ ਕਰੀ ਚੱਲੋ, ਕੱਲੇ ਕੱਲੇ ਪੌਦੇ ਨੂੰ ਫਲ ਦੇਖ ਲਓ ਤੁਸੀਂ।
ਮੇਰੇ ਵੀਰਾਂ ਵਾਸਤੇ ਬਸ ਐ ਮੰਨੋ ਵੀ ਵਧੀਆ ਪੌਦੇ ਸ਼ਾਨਦਾਰ, ਇਹਨਾਂ ਦੇ ਛੋਟੇ ਬੜੇ ਘੱਟ ਰੇਟ ਵਾਲੇ ਸਾਰੇ ਪੌਦੇ ਮਿਲ ਜਾਣਗੇ।
ਹਾਂ ਹਾਂ, ਠੀਕ ਹੈ।
ਮੰਨ ਕੇ ਚੱਲੋ ਤੁਸੀਂ 50 ਰੁਪਈਆਂ ਤੋਂ ਸ਼ੁਰੂ ਹੋ ਕੇ ਪੌਦਾ ਅਮਰੂਦ ਦਾ ਕੀ ਕਹਿਣਾ ਚਾਹੁੰਦਾ, 500, 600, 700, 150, 200, ਜਿੰਨੇ ਵਾਲਾ ਮੇਰੇ ਵੀਰ ਲੈਣਾ ਚਾਹਣ ਉਨੇ ਵਾਲਾ ਹੀ ਮਿਲ ਜੂਗਾ।
ਹਾਂਜੀ, ਠੀਕ ਆ, ਠੀਕ ਹੈ ਜੀ। ਕਿਹੜਾ ਅਮਰੂਦ ਕਿਹੜਾ ਜੀ ਇਹ, ਆਪਾਂ ਇਹਦੀ ਗੱਲਬਾਤ ਕਰੀਏ?
ਬਾਈ ਜੀ, ਇਹ ਤਾਈਵਾਨ ਪਿੰਕ ਵੀ ਆ, ਇਹਦੇ ਚ ਹਿਸਾਰ ਸਫੈਦਾ ਵੀ ਪਿਆ ਮੇਰੇ ਕੋਲ ਵੱਡੇ ਬੂਟੇ, ਵੱਡੇ ਬੂਟਿਆਂ ਦੇ ਵਿੱਚ ਪਿਆ ਜੀ।
ਉਹ ਵੀ ਪਿਆ ਜੀ।
ਕਾਲਾ ਅਮਰੂਦ ਵੀ ਪਿਆ ਜੀ, ਤੁਸੀਂ ਗੱਲ ਕਰ ਲਿਓ।
ਲੈ ਵੀ ਇਹਨੂੰ ਫਲ ਦਿਖਾ ਦਈਏ ਜੇ ਬਾਈ, ਇਹ ਵੀ ਪਤੰਦਰ ਭਰਿਆ ਪਿਆ ਗਾ।
ਹਾਂ, ਇਹ ਵੀ ਟੋਕਰੇ ਭਰ ਭਰ ਕੇ ਆਇਆ ਹੋਇਆ।
ਹਾਂ,
ਬਾਕੀ ਇਹ ਤਾਂ ਬਸ ਇੱਕ ਵਾਰ ਕੈਮਰਾ ਮਾਰ ਦਿਓ ਇਸ ਤਰ੍ਹਾਂ ਹੀ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ ਬਾਈ,
ਉਸ ਤੋਂ ਬਾਅਦ ਫਿਰ ਆਪਣੇ ਕੋਲ ਆਹ ਵੱਡੇ ਬੂਟੇ ਕਾਲੇ ਅਮਰੂਦ ਦੇ ਪਏ ਨੇ ਪਿਆ।
ਕਾਲੇ ਅਮਰੂਦ ਵੀ ਹੈਗਾ ਜੀ।
ਮੈਂ ਕਿਹਾ ਬਾਈ ਕੋਈ ਗੱਲ ਹੀ ਨਹੀਂ, ਤੁਸੀਂ ਇਹ ਵੀ ਕਹੋ ਵੀ ਟੋਕਰੇ ਭਰ ਕੇ ਵਾਲੀ ਕੰਮ ਹੈ।
ਲੈ ਵੀ ਮਿੱਤਰੋ, ਇਹ ਵੀ ਉਹੀ ਕੰਮ ਆ, ਦੇਖ ਸਕਦੇ ਹੋ ਨਾ।
ਐ ਨਹੀਂ ਹੈਗਾ ਵੀ ਉਹਨੂੰ ਇਕੱਲੇ ਨੂੰ ਫਲ ਆਊਗਾ। ਨਿਗਾਹ ਮਾਰੋ, ਲਓ ਭਰੇ ਪਏ ਨੇ ਬੂਟੇ, ਐ ਨਹੀਂ ਕਿ ਕੋਈ ਬੂਟਾ ਖਾਲੀ ਹੈ।
ਹਾਂ, ਸਹੀ ਗੱਲ ਹੈ ਜੀ।
ਆਹ ਲਓ ਛੋਟਾ ਜਿਹਾ ਬੂਟਾ ਸਿਰਫ ਕਿੰਨੇ ਤੋਂ ਸ਼ੁਰੂ ਹੈ?
ਹੂੰ ਹੂੰ
50 ਰੁਪਏ ਤੋਂ ਸ਼ੁਰੂ ਹੈ ਅਮਰੂਦ ਦਾ।
ਇਹ ਲੈ ਮਿੱਤਰੋ, ਇਹਨੂੰ ਵੀ ਫਲ ਤੁਸੀਂ ਚੈੱਕ ਕਰ ਲਓ ਮਿੱਤਰੋ, ਦੇਖ ਸਕਦੇ ਹੋ ਨਾ।
ਹਾਂਜੀ ਹਾਂਜੀ, ਬਜਟ ਦੇ ਹਿਸਾਬ ਨਾਲ ਕੋਈ ਮਰਜ਼ੀ ਬੰਦਾ ਮਹਿੰਗਾ ਨਾ ਕਹੋ, ਲੈ ਕੇ ਜਾਓ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਠੀਕ ਹੈ ਜੀ।
ਹਾਂ
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਬਾਕੀ ਬਈ ਵੈਰਾਈਟੀਆਂ ਬਹੁਤ ਨੇ ਤੇ ਹੁਣ ਵੇਟ ਤੁਹਾਡੀ ਆ ਵੀ ਆ ਜਾਓ ਛੇਤੀ, ਜੇ ਕੋਈ ਮੇਰਾ ਵੀਰ ਬਾਗ ਲਾਉਣਾ ਚਾਹੁੰਦਾ ਤੇ ਤੁਸੀਂ ਬਾਗ ਲਾ ਸਕਦੇ ਹੋਗੇ। ਕੀ ਰਹਿ ਗਿਆ ਜੀ ਹੁਣ?
ਬਾਈ, ਰਹਿ ਕੁਛ ਨਹੀਂ ਗਿਆ। ਗੱਲ ਕਹਿਣ ਦੀ ਗੱਲ ਕਰ ਲਈ ਵੀ ਕੋਈ ਵੀ ਵੈਰਾਈਟੀ ਹੈ ਫਲਦਾਰ ਦੀ, ਵੀ ਤੁਸੀਂ ਕਹਿੰਦੇ ਰਹਿਣਾ ਵੀ ਫਲ ਦਿਖਾਓ ਸਾਨੂੰ।
ਹਾਂਜੀ ਹਾਂਜੀ, ਹਾਂ,
ਫਲ ਜੇ ਬੂਟੇ ਵਧੀਆ ਹੋਣਗੇ ਤਾਂ ਫਲ ਚੱਕਣਗੇ ਹੀ ਚੱਕਣਗੇ।
ਸਹੀ ਗੱਲ ਹੈ,
ਕੁਆਲਿਟੀ ਨਾਲ ਮਤਲਬ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਤੁਹਾਨੂੰ ਕੁਆਲਿਟੀ ਦੇਵਾਂਗੇ ਬੂਟਿਆਂ ਦੀ। ਮਤਲਬ ਇੱਕ ਨੰਬਰ ਵੈਰਾਈਟੀ ਹੋਊਗੀ ਜਿਹੜੀ ਆਪਾਂ ਨੂੰ ਫਲ ਦੇਊਗੀ ਦੇਊਗੀ ਜਾ ਕੇ।
ਸਹੀ ਗੱਲ ਹੈ।
ਕੋਈ ਨਿਰਾਸ਼ਾ ਨਹੀਂ ਮਿਲੂ।
ਆਉਣਾ ਕਿੱਥੇ ਪਊਗਾ, ਇਹ ਦੱਸ ਦੇ ਇੱਕ ਵਾਰ।
ਧੂਰੀ ਸ਼ਹਿਰ ਜੀ, New Chandigarh Nursery. ਤਾਰਾ ਹਵੇਲੀ ਦੇ ਬਿਲਕੁਲ ਸਾਹਮਣੇ,
ਮਲੇਰਕੋਟਲਾ ਰੋਡ ਦੇ ਉੱਤੇ।
ਫੋਨ ਦੀ ਰਿਕੁਐਸਟ ਹੈ ਕਿ ਤੁਹਾਨੂੰ ਪਤਾ ਫੋਨ ਬਹੁਤ ਘੱਟ ਚੱਕੇ ਜਾਂਦੇ ਨੇ, ਉਰੇ ਆਓ, ਬੈਠੋ, ਮੀਟਿੰਗ ਕਰੋ, ਫਿਰ ਬੂਟੇ ਕਢਾ ਕੇ ਲੈ ਕੇ ਜਾਓ।
ਠੀਕ ਆ ਸੋਨੀ ਬਾਈ।
ਹਾਂਜੀ।
ਧੰਨਵਾਦ ਜੀ। ਆ ਜਾਓ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੂੰ ਅਮਰੂਦ ਦੇ ਬੂਟੇ ਲੈਣੇ ਹੋਣ ਤਾਂ ਤੁਸੀਂ ਲੈ ਸਕਦੇ ਹੋ। ਧੰਨਵਾਦ।